ਹਾਂਜੀ, 2.5 ਮੀਟਰ ਸ਼ਰਟ ਮਿਲੇਗਾ, ਔਰਗੈਂਜ਼ਾ ਜ਼ਰੀ ਦਾ ਵਰਕ ਹੋਇਆ। ਦੁਪੱਟਾ ਇਸ ਦੇ ਨਾਲ 2.5 ਮੀਟਰ ਰਹੇਗਾ। ਦੁਪੱਟੇ ਤੇ ਵੀ ਬਹੁਤ ਹੀ ਪਿਆਰਾ ਵਰਕ ਹੋਇਆ। ਪਾਰਟੀ ਵੇਅਰ ਸੂਟ ਨੇ। ਪਲੇਨ ਇਸ ਦੇ ਨਾਲ ਨੈਚੁਰਲ ਕਰੇਪ ਦੀ ਬਾਟਮ ਰਹੇਗੀ। ਬਹੁਤ ਹੀ ਪਿਆਰੇ ਸੂਟ ਰੈਡੀ ਨੇ, ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣੇ ਨੇ। ਨੈਕਸਟ, ਇਹ ਆਪਣੇ ਕੋਲ ਰਹੇਗਾ ਜੀ 5 ਮੀਟਰ ਮਸਲੀਨ ਕਾਟਨ ਦਾ suit, fancy thread work, bottom ਤੇ ਵੀ ਵਰਕ ਮਿਲੇਗਾ। ਦੁਪੱਟਾ ਮਸਲੀਨ ਦਾ 520 ਵਿੱਚ ਬਾਈ ਕਰ ਸਕਦੇ ਹੋ। ਸ਼ਿਮਰ ਕਰੇਪ ਦੀ ਸ਼ਰਟ ਰਹੇਗੀ, ਟੈਬੀ ਸਿਲਕ ਦੀ ਬਾਟਮ ਰਹੇਗੀ, ਨੈਕ ਤੇ ਹੈਂਡ ਵਰਕ, ਸ਼ਰਟ ਤੇ ਫਰੰਟ ਤੇ ਹੈਂਡ ਵਰਕ, ਚਨੋਨ ਦਾ ਨਾਲ ਦੁਪੱਟਾ ਮਿਲੇਗਾ, ਮਿਰਰ ਵਰਕ ਹੋਇਆ। 2999 ਵਿੱਚ ਘਰ ਬੈਠੇ ਇਹ ਸੂਟ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਨੇ। ਟੈਬੀ ਸਿਲਕ ਦੀ ਸ਼ਰਟ ਰਹੇਗੀ, ਬਰੋਕੇਡ ਦੀ ਬਾਟਮ ਰਹੇਗੀ ਔਰ ਵਿਸਕੋਸ ਔਰਗੈਂਜ਼ਾ ਦੁਪੱਟਾ ਰਹੇਗਾ। ਕੰਪਲੀਟ ਹੈਂਡ ਵਰਕ ਹੋਇਆ ਇਹਨਾਂ ਸੂਟਾਂ ਦੇ ਉੱਪਰ। 2.5 ਮੀਟਰ ਸ਼ਰਟ ਰਹੇਗਾ ਪਿਓਰ ਖੀਨਖਾ ਬਰੋਕੇਡ ਦੇ ਵਿੱਚ। ਇਸ ਦੇ ਨਾਲ ਬਾਟਮ ਪਿਓਰ ਕਰੇਪ ਦੀ 2.5 ਮੀਟਰ ਜਾਂ ਤੁਹਾਨੂੰ ਸਿਲਕ ਦੀ 2 ਮੀਟਰ ਵੱਡੇ ਪਨੇ ਵਿੱਚ ਮਿਲੇਗੀ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। 999 ਵਿੱਚ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਇਹ ਆਪਣੇ ਕੋਲ 3.5 ਮੀਟਰ ਵੱਡੇ ਪਣੇ 'ਚ ਟੈਬੀ ਲਾਈਨਿੰਗ ਦਾ ਸੂਟ ਰਹੇਗਾ। ਨੈਕ ਤੇ ਵਰਕ ਮਿਲੇਗਾ। ਦੁਪੱਟਾ ਇਸ ਦੇ ਨਾਲ 2.25 ਮੀਟਰ ਟੈਬੀ ਲਾਈਨਿੰਗ ਦਾ ਡਿਜੀਟਲ ਪ੍ਰਿੰਟ ਵਾਲਾ। 760 ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। 760 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ, ਲੈਸ ਤੇ ਨੇ ਇਹ ਆਪਣੇ ਕੋਲ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਜੋ ਵੀ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਇਹ ਆਪਣੇ ਕੋਲ ਪ੍ਰਿੰਟਡ ਸ਼ਰਟ ਰਹੇਗੀ 175 ਵੱਡੇ ਪਣੇ 'ਚ, ਪਲੇਨ ਬਾਟਮ ਰਹੇਗੀ 2.5 ਮੀਟਰ ਨਾਰਮਲ ਪਣੇ ਵਿੱਚ। ਰਿਓਨ ਦਾ ਇਹ ਪ੍ਰਿੰਟਡ ਸ਼ਰਟ ਹੈ, ਪਲੇਨ ਰਿਓਨ ਦੀ ਬਾਟਮ ਰਹੇਗੀ। ਤਿੰਨ ਸੂਟ ਤੁਹਾਨੂੰ ਬਾਈ ਕਰਨੇ ਪੈਣੇ ਨੇ। ਤਿੰਨ ਸੂਟਾਂ ਦਾ ਪ੍ਰਾਈਸ ਹੈ 1050। ਨਵੇਂ ਪ੍ਰਿੰਟ ਲੈ ਕੇ ਆਏ ਹਾਂ ਆਪਾਂ। 1050 ਦੇ ਵਿੱਚ ਤਿੰਨ ਸੂਟ ਬਾਈ ਕਰ ਸਕਦੇ ਹੋ। Next, pure cotton matching suit ਰਹਿਣਗੇ ਵਿਦਆਊਟ ਦੁਪੱਟਾ। ਪ੍ਰਿੰਟਡ ਇਸ ਦੇ ਨਾਲ ਸ਼ਰਟ ਰਹੇਗੀ, ਬਾਟਮ ਇਸ ਦੇ ਨਾਲ ਪਲੇਨ ਰਹੇਗੀ। 450 ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਇਹਨਾਂ ਦੇ ਵਿੱਚੋਂ ਵੀ। ਨਵੇਂ ਪ੍ਰਿੰਟ ਐਡ ਕੀਤੇ ਹੋਏ ਨੇ ਆਪਾਂ ਇਹਨਾਂ ਸੂਟਾਂ ਦੇ, ਪਿਓਰ ਕਾਟਨ ਦੇ ਸੂਟਾਂ ਦੇ ਵਿੱਚ। ਨੈਕਸਟ, 2.5 ਮੀਟਰ ਮਸਲੀਨ ਦਾ ਡਿਜੀਟਲ ਪ੍ਰਿੰਟ ਆਰੀ ਵਰਕ ਵਾਲਾ ਸ਼ਰਟ ਰਹੇਗਾ। ਬਾਟਮ 2.5 ਮੀਟਰ ਕਾਟਨ ਦੀ ਸੌਫਟ ਕੁਆਲਿਟੀ ਵਾਲੀ ਮਿਲੇਗੀ।
ਦੁਪੱਟਾ 2.25 ਮੀਟਰ ਡਿਜੀਟਲ ਪ੍ਰਿੰਟ ਮਸਲੀਨ ਦਾ, 1350 ਦੇ ਵਿੱਚ ਘਰ ਬੈਠੇ ਸੂਟ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਟਾਈ ਡਾਈ ਆਪਣੇ ਕੋਲੇ ਸੂਟ ਰਹਿਣਗੇ, 5 ਮੀਟਰ ਮਸਲੀਨ ਦਾ ਥ੍ਰੈਡ ਵਰਕ ਮਿਲੇਗਾ, 2.25 ਮੀਟਰ ਮਸਲੀਨ ਦਾ ਟਾਈ ਡਾਈ ਦੁਪੱਟਾ, ਫੋਰ ਸਾਈਡ ਲੈਸ ਲੱਗੀ ਮਿਲੇਗੀ। 850 ਦੇ ਵਿੱਚ ਘਰ ਬੈਠੇ ਸੂਟ ਤੁਸੀਂ ਬਾਈ ਕਰ ਸਕਦੇ ਹੋ। 5 metre all over digital printer chikankari ਦਾ ਇਹ ਆਪਣੇ ਕੋਲ ਸੂਟ ਰਹੇਗਾ। ਇੱਕ ਸੂਟ ਬਾਈ ਕਰੋਗੇ ਤਾਂ 599 ਦੇ ਵਿੱਚ, ਦੋ ਸੂਟ ਬਾਈ ਕਰੋਗੇ ਤਾਂ 1099 ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਕਾਟਨ ਦੇ ਨਵੇਂ ਪ੍ਰਿੰਟ ਆਪਾਂ ਐਡ ਕੀਤੇ ਹੋਏ ਨੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਲਰ ਸਾਰੇ ਪ੍ਰਿੰਟ ਆਪਣੇ ਕੋਲ ਅਵੇਲੇਬਲ ਨੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you ਜੀ।